ਅਸੀਂ ਹੁਣ ਸਾਰਿਆਂ ਨੂੰ ਤੁਹਾਡੇ ਰਾਹੀਂ ਕਹਿੰਦੇ ਆ ਬਈ ਸਾਡੀ ਮਦਦ ਪੂਰੀ ਹੋ ਗਈ ਬਾਈ, ਜਿੰਨਾ ਸਾਡਾ ਘਾਟਾ।
ਪੰਜਾਬ 'ਚ ਕਣਕਾਂ ਨੂੰ ਅੱਗ ਲੱਗੀ ਹੈ ਨਾ ਕਈਆਂ ਥਾਵਾਂ ਤੇ, ਤੁਹਾਨੂੰ ਪਤਾ ਹੈ ਬਹੁਤ ਥਾਵਾਂ ਤੇ। ਤੇ ਇੱਕ ਚੀਜ਼ ਤੋਂ ਸਿੱਖਣ ਵਾਲੀ ਹੈ, ਕਣਕ ਤਾਂ ਹਰ ਸਟੇਟ ਵਿੱਚ ਹੁੰਦੀ ਹੈ, ਇਕੱਲੀ ਪੰਜਾਬ 'ਚ ਹੀ ਕਿਉਂ ਅੱਗ ਲੱਗਦੀ ਹੈ? ਕੋਈ ਨਾ ਕੋਈ ਕਾਰਨ ਤੇ ਹੋਏਗਾ ਨਾ। ਅਸੀਂ ਵੀ ਖੇਤੀ ਕਰਦੇ ਹਾਂ, ਪਰ ਮੈਂ ਇੱਕ ਮਹਿਸੂਸ ਕਰਦਾ ਸੀ ਅੱਜ ਤੋਂ ਨਾ ਵੀਹ ਪੱਚੀ ਸਾਲ ਪਹਿਲਾਂ ਲੋਕ ਖੇਤਾਂ ਜ਼ਿਆਦਾ ਰਹਿੰਦੇ ਹੁੰਦੇ ਸੀ, ਜਦੋਂ ਹੱਥਾਂ ਨਾਲ ਵਾਢੀ ਕਰਦੇ ਹੁੰਦੇ ਸੀ ਨਾ, ਅਜੇ ਉਦੋਂ ਚਾਹ ਵੀ ਖੇਤਾਂ 'ਚ ਹੀ ਬਣਾਈ ਦੀ ਸੀ। ਤੇ ਕਈ ਵਾਰੀ ਚਾਹ ਬਣਾਉਂਦਿਆਂ ਕੋਈ ਚੰਗਿਆੜਾ ਡਿੱਗ ਵੀ ਪੈਣਾ ਤੇ ਨਾਲ ਉਸ ਵੇਲੇ ਬੁਝਾ ਵੀ ਦੇਣਾ। ਹੁਣ ਤੇ ਮੈਨੂੰ ਲੱਗਦਾ ਕੋਈ ਖੇਤਾਂ ਚਾਹ ਨਹੀਂ ਬਣਾਉਂਦਾ, ਜੇ ਕੋਈ ਕੰਪੈਨ ਲੱਗੀ ਤੇ ਚਾਹ ਘਰੋਂ ਬਣ ਕੇ ਜਾਣੀ ਹੈ। ਇਹਦਾ ਮਤਲਬ ਕੋਈ ਨਾ ਕੋਈ ਘਟਨਾ ਤੇ ਵਾਪਰਦੀ ਹੈ। ਦੋ ਤਿੰਨ ਵੀਡੀਓ ਵੀ ਵਾਇਰਲ ਹੋਈਆਂ ਕਿਤੇ ਜਿਹੜੀਆਂ ਚੰਗਿਆੜੀ ਸੁੱਟਦੇ ਦੀਆਂ, ਘਟਨਾ ਤੇ ਵਾਪਰੀ। ਅੱਛਾ, ਜਿਵੇਂ ਅਕਾਲ ਤਖਤ ਦੀ ਮਰਿਆਦਾ ਵਿੱਚ ਇੱਕ ਸ਼ਬਦ ਲਿਖਿਆ ਨਾ ਵੀ ਜੇ ਮਹਾਰਾਜ ਦਾ ਪ੍ਰਕਾਸ਼ ਹੈ ਤੇ ਸੰਗਤ ਦੀ ਆਵਾਜਾਈ ਹੈ ਤੇ ਫੇਰ ਪ੍ਰਕਾਸ਼ ਰਵੇ, ਜੇ ਸੰਗਤ ਦੀ ਆਵਾਜਾਈ ਨਹੀਂ ਹੈਗੀ ਤੇ ਮਹਾਰਾਜ ਦਾ ਪ੍ਰਕਾਸ਼ ਹੈਗਾ ਵਾ ਤੇ ਫਿਰ ਤੁਸੀਂ ਮਹਾਰਾਜ ਦੀ ਸੇਵਾ ਕਰਦੇ ਹੋ, ਕਿਉਂਕਿ ਜੇ ਆਵਾਜਾਈ ਨਹੀਂ ਹੈਗੀ ਤੇ ਕੋਈ ਘਟਨਾ ਵਾਪਰ ਸਕਦੀ ਹੈ, ਉਹਦੀ ਸੇਵਾ ਕਰਦੇ ਹੋ। ਜੇ ਤੇ ਆਵਾਜਾਈ ਹੈ ਫਿਰ ਉੱਥੇ ਇੱਕ ਪ੍ਰਬੰਧ ਚਾਹੀਦਾ, ਸੇਵਾਦਾਰ ਹੋਵੇ, ਇੱਕ ਦੋ ਖਲੋਤੇ ਹੋਣ। ਮੰਨ ਲਓ ਜੇ ਸੰਗਤ ਦੀ ਆਵਾਜਾਈ ਹੈ ਤੇ ਮਹਾਰਾਜ ਦਾ ਪ੍ਰਕਾਸ਼ ਹੋਵੇ ਤੇ ਇੱਕ ਦੋ ਸੇਵਾਦਾਰ ਹੋਣ। ਤੇ ਮੈਂ ਮਨ 'ਚ ਸੋਚ ਰਿਹਾ ਸੀ ਸਾਡੀਆਂ ਜ਼ਮੀਨਾਂ ਨਾਲ ਵੀ ਇੰਝ ਹੋਣਾ ਚਾਹੀਦਾ। ਜਦੋਂ ਕਣਕਾਂ ਪੱਕਦੀਆਂ ਨੇ ਨਾ, ਦਸ ਪੰਦਰਾਂ ਦਿਨ ਆਪਣੇ ਘਰਾਂ 'ਚੋਂ ਬਾਹਰ ਨਿਕਲੋ, ਆਪੋ ਆਪਣੇ ਇਲਾਕਿਆਂ 'ਚੋਂ, ਆਪਣੇ ਖੇਤਾਂ 'ਚ ਰਹੋ। ਅੱਜ ਤਾਂ ਮਾਫ ਕਰਨਾ, ਸ਼ਹਿਰਾਂ ਵਿੱਚ ਤਾਂ ਹੈ ਹੀ ਕੰਮ ਸੀ, ਪਿੰਡਾਂ ਵਿੱਚ ਵੀ ਏਸੀ ਦੋ ਦੋ ਤਿੰਨ ਤਿੰਨ ਲੱਗ ਗਏ ਤੇ ਦਿਨ ਵੇਲੇ ਲੱਗਦਾ ਪਿੰਡ ਵਿੱਚ ਹੈ ਹੀ ਕੋਈ ਨਹੀਂ। ਘਟਨਾ ਜਦੋਂ ਸਾਨੂੰ ਜਦੋਂ ਅੱਗ ਵਾਪਰ ਜਦੋਂ ਲੱਗ ਗਈ, ਇੱਕ ਵਾਰੀ ਛੇੜੀ ਗਈ, ਫਿਰ ਤੇ ਦੂਜੀ ਗੱਲ ਆਪੋ ਆਪਣੇ ਇਲਾਕਿਆਂ 'ਚ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਜਿਸ ਜਿਸ ਇਲਾਕੇ 'ਚ ਵੀ ਘਟਨਾ ਵਾਪਰੀ, ਹੁਣ ਤਾਂ ਸਾਡੇ ਸੇਵਾ ਕਰਨ ਵਾਲੇ ਵੀਰ ਦੇਸ਼ ਵਿਦੇਸ਼ ਵਿੱਚ ਹਰ ਥਾਂ 'ਤੇ ਬੈਠੇ ਆ, ਬੜੇ ਚੰਗੇ ਵੀਰ ਵੀ ਹੈਗੇ ਜਿਨ੍ਹਾਂ ਦੀਆਂ ਲੋਕਾਂ ਨੇ ਮੁੜ ਕੇ ਹੈਲਪ ਵੀ ਕੀਤੀ, ਮਦਦ ਕੀਤੀ। ਆਪੋ ਆਪਣੇ ਸਾਨੂੰ ਆਪਣੇ ਇਲਾਕਿਆਂ ਦੀ ਆਪ ਸੇਵਾ ਸੰਭਾਲ ਕਰਨੀ ਚਾਹੀਦੀ ਹੈ। ਜੇ ਕੋਈ ਸਾਡਾ ਲੋੜਵੰਦ ਇੱਦਾਂ ਦਾ ਭਰਾ ਹੈਗਾ ਵਾ ਤੇ ਉਹਦੀ ਮਦਦ ਕੀਤੀ ਜਾਵੇ, ਤੇ ਅੱਗੇ ਤੋਂ ਇੱਕ ਵਾਰ ਘਟਨਾ ਵਾਪਰ ਗਈ ਹੈ, ਅੱਗੇ ਵਾਰ ਇਹ ਘਟਨਾ ਨਾ ਵਾਪਰੇ, ਉਹਦੇ ਵਾਸਤੇ ਸਾਨੂੰ ਪੁਖਤਾ ਪ੍ਰਬੰਧ ਪਹਿਲਾਂ ਹੀ ਕਰਨੇ ਚਾਹੀਦੇ। ਜੇ ਅੱਜ ਤੋਂ ਕੁਝ ਦੇਰ ਪਹਿਲਾਂ ਰੌਲਾ ਪੈਂਦੇ ਹੁੰਦੇ ਸੀ ਪਿੰਡਾਂ 'ਚ ਲੁਟੇਰੇ ਆਉਂਦੇ ਤੇ ਲੋਕ ਰਾਤ ਨੂੰ ਠੀਕਰੀ ਪਹਿਰੇ ਲਾਉਂਦੇ ਹੁੰਦੇ ਸੀ, ਜਾਗਦੇ ਹੁੰਦੇ ਸੀ ਵੀ ਕੋਈ ਨੁਕਸਾਨ ਨਾ ਵਾਪਰੇ। ਤੇ ਕੀ ਆਪਾਂ ਆਪਣੀਆਂ ਫਸਲਾਂ ਵੇਲੇ ਪੰਦਰਾਂ ਦਿਨ ਦਸ ਦਿਨ ਜਦੋਂ ਕਣਕਾਂ ਪੱਕਣ ਦੇ ਨਿਆਏ, ਮੰਨ ਲਓ ਇੱਕ ਅਪ੍ਰੈਲ ਤੋਂ ਸ਼ੁਰੂ ਕਰ ਦਿਓ, ਮੰਨ ਲਓ ਵੀ ਪੰਦਰਾਂ ਅਪ੍ਰੈਲ ਤੱਕ ਅਸੀਂ ਆਪੋ ਆਪਣੇ ਖੇਤਾਂ ਦੇ ਲਾਗੇ 'ਚ, ਤੁਸੀਂ ਇੱਕ ਸਾਲ ਕਰਕੇ ਵੇਖ ਲਓ ਜੇ ਪੰਜਾਬ 'ਚ ਅੱਧਾ ਕਿੱਲਾ ਵੀ ਕਣਕ ਸੜ ਗਈ ਤਾਂ ਆਖਿਓ। ਜਦੋਂ ਅਸੀਂ ਉਸ ਜਗ੍ਹਾ 'ਤੇ ਹੈ ਹੀ ਨਹੀਂ, ਕੁਝ ਵੀ ਹੋ ਸਕਦਾ। ਹੁਣ ਤਾਂ ਬਿਜਲੀ ਵੀ ਬਹੁਤ ਥਾਵਾਂ 'ਤੇ ਕੱਟ ਲੱਗ ਰਿਹਾ, ਸਵੇਰੇ ਤੜਕੇ ਚਲੇ ਜਾਂਦੀ ਹੈ ਤੇ ਜਾ ਕੇ ਸ਼ਾਮ ਨੂੰ ਆਉਂਦੀ ਹੈ। ਤੁਸੀਂ ਤੇ ਬਿਜਲੀ ਦਾ ਕਸੂਰ ਵੀ ਨਹੀਂ ਕੱਢ ਸਕਦੇ ਜੀ, ਤਾਰ ਸਪਾਰਕ ਹੋ ਗਈ ਹੈ, ਤੁਸੀਂ ਉਹਦਾ ਕਸੂਰ ਵੀ ਨਹੀਂ ਕੱਢ ਸਕਦੇ।
ਤੋ ਇਸ ਕਰਕੇ ਮੇਰੀ ਹੱਥ ਜੋੜ ਕੇ ਖਾਸ ਕਰਕੇ ਕਿਸਾਨ ਭਰਾਵਾਂ ਨੂੰ, ਜਿਹੜੇ ਆਪਣੇ ਭੈਣ ਭਰਾ ਵਾ, ਤਰਸ ਆਉਂਦਾ ਜਦੋਂ ਮਹਿੰਗੇ ਮਹਿੰਗੇ ਟਰੈਕਟਰ ਤੇ ਕੰਪੈਨਾਂ ਤੇ ਜਦੋਂ ਆਪਣੇ ਸਾਧਨ ਸੜਦੇ ਆ ਨਾ, ਉਦੋਂ ਸੱਚੀ ਗੱਲ ਉਦੋਂ ਆਉਂਦਾ ਵਾ ਵੀ ਬੜੀਆਂ ਰੀਝਾਂ ਨਾਲ ਪਤਾ ਨਹੀਂ ਕਿੰਨੇ ਕਿੰਨੇ ਸੁਪਨੇ ਲਏ ਹੁੰਦੇ ਨੇ। ਕਿਸੇ ਨੇ ਠੇਕੇ ਤੇ ਚਾਰ ਕਿੱਲੇ ਲਏ ਆ, ਕਿਸੇ ਨੇ ਆਪਣੇ ਪੁੱਤਰ ਦਾ ਵਿਆਹ ਕਰਨਾ ਹੈ, ਕਿਸੇ ਨੇ ਆਪਣੀ ਧੀ ਦਾ ਆਨੰਦ ਕਾਰਜ ਕਰਨਾ, ਕਿਸੇ ਨੇ ਦੋ ਕਮਰੇ ਪਾਉਣੇ ਆ। ਔਖਾ ਲੱਗਦਾ ਜਦੋਂ ਜਿਹੜੇ ਜਿਨ੍ਹਾਂ ਦੇ ਸਾਹਮਣੇ ਵਾਪਰਦਾ ਉਹ ਇੰਨੇ ਦੁਖੀ ਹੁੰਦੇ, ਜਿਨ੍ਹਾਂ ਨੇ ਵੇਖਿਆ ਉਹਨਾਂ ਦੇ ਮਨ ਇੰਨੇ ਕਲਪਦੇ, ਜਿਨ੍ਹਾਂ ਨਾਲ ਸਾਹਮਣੇ ਵਾਪਰਦਾ ਉਹ ਕਿੰਨੇ ਅੰਦਰੋਂ ਦੁਖੀ ਹੁੰਦੇ ਹੋਣਗੇ। ਤੋ ਇੱਕ ਚੀਜ਼ ਕੁਝ ਸਿੱਖਣ ਨੂੰ ਵੀ ਮਿਲਦੀ ਉਹਦੇ ਵਿੱਚੋਂ। ਇੱਕ ਵੀਰ ਦੀ ਵੀਡੀਓ ਆਈ ਨਾ, ਜਿਹਦੇ ਤੇ ਉਹਦੀ ਦੋ ਢਾਈ ਕਿੱਲੇ ਕਣਕ ਸੜੀ ਤੇ ਉਹਨੇ ਕਿਹਾ ਵੀ ਹੁਣ ਬਸ ਕਰੋ, ਜਿੰਨਾ ਕੁ ਮੇਰਾ ਨੁਕਸਾਨ ਹੋਇਆ ਸੀ ਮੈਨੂੰ ਉਨੀ ਕੁ ਮਾਇਆ ਮਿਲ ਗਈ। ਰੱਜੇ ਪੁਰਜੇ ਇਨਸਾਨ ਵੀ ਦੁਨੀਆ ਤੇ ਹੈਗੇ, ਸਾਰੇ ਇੱਕੋ ਜਿਹੇ ਨਹੀਂ ਹੈਗੇ। ਇਨ ਇਹੋ ਜਿਹੀਆਂ ਚੰਗੇ ਇਨਸਾਨਾਂ ਤੋਂ ਪ੍ਰੇਰਨਾ ਲੈਣ ਦੀ ਵੀ ਲੋੜ ਹੈਗੀ ਹੈ ਵੀ ਚੰਗੀ ਬਿਰਤੀ ਦੇ ਲੋਕ ਵੀ ਸੰਸਾਰ ਦੇ ਵਿੱਚ ਜਿਉਂਦੇ ਨੇ ਪਿਆਰਿਓ। ਹੁਣ ਉਹ ਕਲੀਨ ਸ਼ੇਪ ਹੈ, ਉਹਦੇ ਸਿਰ ਤੇ ਕੋਈ ਕੇਸ ਨਹੀਂ ਹੈਗਾ। ਤੇ ਦੂਜੇ ਬੰਨੇ ਮੰਨ ਲਓ ਕੋਈ ਬੰਦੇ ਨੇ ਗਾਤਰਾ ਵੀ ਪਾਇਆ ਹੋਵੇ ਤੇ ਕਵੇ ਜੀ ਸੜੇ ਦੋ ਕਿੱਲੇ ਆ ਤੇ ਆਉਣ ਦਿਓ ਭਾਵੇਂ ਦਸਾਂ ਕਿੱਲਿਆਂ ਦੀ ਮੈਨੂੰ। ਅੰਮ੍ਰਿਤ ਤੇ ਤੁਹਾਡਾ ਮਨ ਹੈ, ਜੇ ਤੁਹਾਡਾ ਮਨ ਨਹੀਂ ਨਾ ਰੱਜਿਆ ਪਿਆਰਿਓ ਤਾਂ ਮਾਫ ਕਰਨਾ, ਪਾਇਆ ਤਨ ਦੇ ਉੱਤੇ ਗਾਤਰਾ ਵੀ ਇੱਕ ਵਿਖਾਵਾ ਹੈ। ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਲਿਖਿਆ ਨਾ ਵੀ ਦਇਆ ਕਪਾਹ ਤੇ ਸੰਤੋਖ ਸੂਤ, ਮਹਾਰਾਜ ਨੇ ਜਨੇਊ ਪਾਉਣ ਤੋਂ ਇਨਕਾਰ ਨਹੀਂ ਸੀ ਆਖਿਆ। ਉਹਨਾਂ ਮਹਾਰਾਜ ਨੇ ਆਖਿਆ ਸੀ ਪਾਓ, ਪਰ ਦਇਆ ਹੋਣੀ ਚਾਹੀਦੀ ਆ, ਸੰਤੋਖ ਹੋਣਾ ਚਾਹੀਦਾ ਵਾ, ਜੱਤ ਤੇ ਸਰਤ ਹੋਣਾ ਚਾਹੀਦਾ ਵਾ। ਹਈ ਤਾਂ ਪਾਂਡੇ ਕੱਤ ਹੈਗਾ ਤੇ ਪਾ ਦੇ। ਤੇ ਕੀ ਇਹ ਅੰਮ੍ਰਿਤਧਾਰੀ ਵਾਸਤੇ ਖੰਡੇ ਦੀ ਪੌ ਲੈਣ ਵਾਸਤੇ ਨਹੀਂ ਹੈਗਾ ਕਿ ਜੇ ਤੇਰੇ ਅੰਦਰ ਦਇਆ ਨਹੀਂ ਹੈਗੀ, ਤੇਰੇ ਅੰਦਰ ਸਬਰ ਸੰਤੋਖ ਨਹੀਂ ਹੈਗਾ, ਤੇ ਮਹਾਰਾਜ ਕਹਿੰਦੇ ਫਿਰ ਪਾਇਆ ਹੋਇਆ ਤਨ ਦੇ ਉੱਤੇ ਕਕਾਰ ਦਾ ਕੀ ਅਰਥ? ਇਸ ਕਰਕੇ ਪਹਿਲਾਂ ਮੁੱਢ ਇੱਥੋਂ ਬੰਨੋ ਵੀ ਆਪਣੇ ਘਰਾਂ 'ਚ ਗੁਰਬਾਣੀ ਖੁਦ ਪੜ੍ਹੋ, ਗੁਰਬਾਣੀ ਨੂੰ ਸਮਝੋ। ਸਾਡਾ ਮਨ ਜਿੱਦਣ ਗੁਰਬਾਣੀ ਦਾ ਅੰਮ੍ਰਿਤ ਪੀਣ ਲੱਗ ਪਿਆ ਨਾ, ਤਨ ਦੇ ਉੱਤੇ ਪਾਈ ਹੋਈ ਸ੍ਰੀ ਸਾਹਿਬ ਵੀ ਸੋਭਾ ਦੇਵੇਗੀ ਪਿਆਰਿਓ, ਤਨ ਦੇ ਉੱਤੇ ਪਾਏ ਹੋਏ ਕਕਾਰ ਵੀ ਚੰਗੇ ਲੱਗਣਗੇ। ਇਸ ਕਰਕੇ ਆਹ ਜਿਹੜਾ ਜੀਵਨ ਵਾ ਇਹਨੂੰ ਵਿਅਰਥ ਨਾ ਗਵਾਈਏ ਤੇ ਆਪਣੀ ਜ਼ਿੰਦਗੀ 'ਚ ਹਰ ਵਕਤ ਸ਼ੁਕਰਾਨਾ ਕਰੀਏ। ਜੋ ਚਲਾ ਗਿਆ ਉਹਦਾ ਗਿਲਾ ਨਹੀਂ ਕਰਨਾ, ਜੋ ਬਚ ਗਿਆ ਉਹਦਾ ਧੰਨਵਾਦ ਕਰਨਾ ਹੈ। ਆਹ ਚੇਤਾ ਰੱਖਿਓ। ਟ੍ਰਿਬਿਊਨ ਦੇ ਵਿੱਚ ਅੱਜ ਤੋਂ ਕੁਝ ਸਮਾਂ ਪਹਿਲਾਂ ਇੱਕ ਆਰਟੀਕਲ ਆਇਆ ਸੀ ਕਿ ਸਾਡੇ ਪੰਜਾਬ ਦੇ ਬਹੁਤ ਵੀਰ ਕਈ ਵਾਰੀ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਪਿੱਛੇ ਖੁਦਕੁਸ਼ੀਆਂ ਕਰ ਲੈਂਦੇ ਆ। ਮੰਨ ਲਓ ਕਿਸੇ ਦੀ ਜ਼ਮੀਨ ਤੇ ਕੋਈ ਕਰਜ਼ਾ ਹੀ ਹੈ, ਪੈਸਾ ਚੱਕਿਆ ਉਹਨੇ, ਜ਼ਮੀਨ ਉਹਦੀ ਕਿਸੇ ਦੇ ਕੋਲ ਗਹਿਣੇ ਹੈ, ਮੰਨ ਲਓ ਆਤਮ ਹੱਤਿਆ ਕਰਨ ਨਾਲ ਜ਼ਮੀਨ ਗਹਿਣੇ ਤੋਂ ਛੁੱਟ ਜਾਏਗੀ, ਉਹ ਤੇ ਉੱਥੇ ਰਹਿਣੀ, ਸਗੋਂ ਜੀਵਨ ਚਲਾ ਗਿਆ, ਖਰਾਬ ਕਰ ਲਿਆ ਆਪਣਾ। ਇੱਦਾਂ ਹੀ ਮੇਰੇ ਭਰਾ ਜੇ ਕਿਸੇ ਦੀ ਦੋ ਕਿੱਲੇ ਕਣਕ ਸੜ ਗਈ ਹੈ ਤੇ ਆਪੋ ਆਪਣੇ ਇਲਾਕੇ 'ਚ ਹੰਬਲਾ ਮਾਰ ਕੇ ਉਹਨਾਂ ਦੀ ਮਦਦ ਕੀਤੀ ਜਾਵੇ ਇਮਾਨਦਾਰੀ ਨਾਲ, ਪਰ ਉਹਨੂੰ ਇਹ ਨਹੀਂ ਕਹਿਣਾ ਵੀ ਭਾਈ ਤੂੰ ਆਤਮ ਆਪਣੀ ਜੀਵਨ ਲੀਲਾ ਖਤਮ ਕਰਨੀ ਹੈ। ਬੜੇ ਲੋਕ ਨੇ ਘਰਾਂ ਦੇ ਕਲੇਸ਼ ਤੋਂ ਕਹਿੰਦਾ ਮੈਂ ਤੇ ਜੀਵਨ ਖਤਮ ਕਰ ਦੇਣਾ। ਤੇਰੇ ਖਤਮ ਹੋਣ ਨਾਲ ਕਲੇਸ਼ ਖਤਮ ਹੋ ਜਾਏਗਾ?
ਤੇਰੇ ਖਤਮ ਹੋਣ ਨਾਲ ਕਰਜ਼ਾ ਲਹਿ ਜਾਏਗਾ? ਪਤਾ ਕਿਉਂ ਇਹ ਸਭ ਕੁਝ ਹੋ ਰਿਹਾ? ਅਸੀਂ ਆਪਣੇ ਮੂਲ ਦੀ ਪਹਿਚਾਣ ਨਹੀਂ ਕੀਤੀ। ਜਦੋਂ ਅਸੀਂ ਆਪਣੇ ਮੂਲ ਦੀ ਪਹਿਚਾਣ ਕਰਾਂਗੇ ਨਾ, ਜ਼ਿੰਦਗੀ ਵਿੱਚ ਅਸੀਂ ਮੁਸੀਬਤ ਨਾਲ ਲੜਨਾ ਵੀ ਸਿੱਖ ਲਵਾਂਗੇ। ਜ਼ਿੰਦਗੀ 'ਚ ਕਦੀ ਇੱਕੋ ਜਿਹਾ ਸਮਾਂ ਨਹੀਂ ਆਉਂਦਾ, ਉਤਰਾਅ ਚੜ੍ਹਾਅ ਆਉਂਦੇ ਨੇ, ਖੁਸ਼ੀ ਵੀ ਆਉਂਦੀ ਹੈ, ਗਮੀ ਵੀ ਆਉਂਦੀ ਹੈ, ਦੁੱਖ ਵੀ ਆਉਂਦਾ ਤੇ ਸੁੱਖ ਵੀ ਆਉਂਦਾ। ਸੁੱਖ ਵੇਲੇ ਉਛਲਣਾ ਨਹੀਂ ਤੇ ਦੁੱਖ ਵੇਲੇ ਅਸੀਂ ਉਲਾਮਾ ਨਹੀਂ ਦੇਣਾ। ਆਹ ਚੇਤਾ ਰੱਖਿਓ। ਪੁੱਤਰ ਧੀ ਦਾ ਆਨੰਦ ਕਾਰਜ ਹੁੰਦਾ ਨਾ, ਉਦੋਂ ਸਾਡੇ ਘਰਾਂ 'ਚ ਕੀ ਹੁੰਦਾ ਭਲਾ? ਆਮ ਬਹੁਤਿਆਂ ਘਰਾਂ 'ਚ, ਕੁਝ ਘਰਾਂ ਨੂੰ ਛੱਡ ਕੇ, ਸ਼ਰਾਬਾਂ, ਨਸ਼ੇ। ਗੁਰੂ ਚੇਤੇ ਹੁੰਦਾ ਸਾਨੂੰ ਉਦੋਂ ਭਲਾ? ਬੋਲ ਕੇ ਦੱਸਿਓ ਜੀ ਭਲਾ। ਜਦੋਂ ਆਪਣੇ ਪੁੱਤਰ ਦਾ ਆਨੰਦ ਕਾਰਜ ਕਰਨਾ ਆਪਾਂ, ਧੀ ਦਾ, ਮੈਂ ਐਸੇ ਐਸੇ ਪਰਿਵਾਰ ਵੇਖੇ ਜਿਹੜੇ ਪੀਂਦੇ ਨਹੀਂ ਆ, ਉਹ ਕਹਿੰਦੇ ਬਰਾਤ ਨੂੰ ਪਿਉਣੀ ਪੈਣੀ ਹੈ ਜੀ ਸਾਨੂੰ। ਅੱਛਾ, ਪੁੱਤਰ ਦਾ ਵਿਆਹ ਵਾ, ਕਹਿੰਦੇ ਪਿਉਣੀ ਪੈਣੀ ਹੈ ਜੀ। ਕਿਉਂ ਪਿਉਣੀ ਪੈਣੀ ਬਈ? ਤੁਸੀਂ ਪੀਤੀ ਹੈ ਜਾ ਕੇ? ਕਹਿੰਦੇ ਨਹੀਂ। ਤੁਹਾਡਾ ਬੇਟਾ ਪੀਂਦਾ ਹੈ? ਕਹਿੰਦੇ ਨਹੀਂ। ਫਿਰ ਕਿਉਂ ਪਿਉਣੀ ਪੈਣੀ ਹੈ? ਰਿਸ਼ਤੇਦਾਰ ਕਹਿੰਦੇ ਆ ਜੀ ਜੇ ਤੁਸੀਂ ਨਾ ਪਿਆਈ ਨਹੀਂ ਆਉਣਾ। ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਕਹਿ ਦਿਓ ਵੀ ਨਹੀਂ ਆਉਣਾ ਤੇ ਨਾ ਆਓ ਭਾਈ। ਹੈਗੀ ਹਿੰਮਤ ਇੰਨੀ? ਜੇ ਤੁਹਾਨੂੰ ਗੁਰੂ ਕਹਿ ਦੇਵੇ ਕਿ ਮੈਂ ਤੁਹਾਡੇ ਘਰ ਨਹੀਂ ਆਉਣਾ ਜੇ ਤੁਸੀਂ ਪਿਉਣੀ ਹੈ, ਤੇ ਹੁਣ ਤੁਹਾਨੂੰ ਪਤਾ ਵੀ ਗੁਰੂ ਸ਼ਬਦ ਹੈ, ਐਦਾਂ ਗੁਰੂ ਨੇ ਕਹਿਣਾ ਨਹੀਂ ਸਾਨੂੰ। ਸੋਚਣ ਵਾਲੀ ਗੱਲ ਹੈ ਨਾ। ਅੱਜ ਇਸੇ ਕਰਕੇ ਅੱਜ ਇਸ ਪਖੰਡ ਇਹ ਚੋਂ ਨਿਕਲਣੀ ਨਾ, ਅੱਜ ਲੋਕਾਂ ਨੇ ਇੱਕ ਨਵਾਂ ਰਾਹ ਲੱਭ ਲਿਆ। ਵਿਆਹ ਤੋਂ ਪੰਦਰਾਂ ਦਿਨ ਪਹਿਲਾਂ ਆਪਣੇ ਘਰ 'ਚ ਇੱਕ ਸਹਿਜ ਪਾਠ ਜਾਂ ਅਖੰਡ ਪਾਠ ਜਾਂ ਸੁਖਮਨੀ ਦਾ ਪਾਠ ਕਰਾ ਲੈਂਦੇ। ਉਹਦੇ ਵਿਆਹ ਕਦੋਂ? ਕਹਿੰਦੇ ਵਿਆਹ ਦੇ ਪੰਦਰਾਂ ਦਿਨ ਬਾਅਦ 'ਚ ਆ। ਵਿਆਹ ਬਾਅਦ 'ਚ ਵਾ, ਇਸ ਕਰਕੇ ਪਹਿਲਾਂ ਕੰਮ ਨਿਬੇੜ ਲਿਆ, ਕਿਉਂਕਿ ਮੁੜ ਕੇ ਖਾਣ ਪੀਣ ਵਿੱਚ ਅਸੀਂ ਬਿਜੀ ਹੋ ਜਾਣਾ। ਨਿਕਲੋ ਇਸ ਚੀਜ਼ ਚੋਂ। ਇਹ ਜੀਵਨ ਜਦੋਂ ਸਾਡੇ ਸਾਹਮਣੇ ਸਾਡਾ ਪੁੱਤ ਜਾਂ ਜਵਾਈ ਨਸ਼ਾ ਪੀਂਦਾ ਨਾ, ਪੁੱਤਰ ਜਾਂ ਜਵਾਈ ਪੀਂਦਾ, ਚੰਗਾ ਨਾ ਲੱਗਦਾ ਕਈ ਵਾਰੀ। ਆਪਾਂ ਇਸ ਦਾ, ਮੈਂ ਤੇ ਆਪਣੇ ਪਿੰਡ ਦੀਆਂ ਉਦਾਹਰਨਾਂ ਸੈਂਕੜੇ ਵਾਰ ਦਿੱਤੀਆਂ ਜੀ। ਸਾਡੇ ਪਿੰਡ 'ਚ ਦੋ ਤਿੰਨ ਟੱਬਰ ਮੈਂ ਸਿਖਰ ਤੇ ਗਏ ਜ਼ਮੀਨ ਤੇ ਆਣ ਕੇ ਵੇਖੇ, ਜਿੱਥੇ ਪਿਓ ਨੂੰ ਆਪਣੇ ਪੁੱਤਾਂ ਦੇ ਸੰਸਕਾਰ, ਈਵਨ ਇਸ ਤੱਕ ਪੋਤਰਿਆਂ ਦੇ ਸੰਸਕਾਰ ਵੀ ਆਪਣੇ ਹੱਥੀਂ ਕਰਨੇ ਪਏ। ਹੁਣ ਅੱਗੇ ਜਾ ਕੇ ਪੀੜ੍ਹੀ ਠੋਕਰਾਂ ਖਾ ਕੇ ਸੁਧਰ ਜਾਏ ਤੇ ਵੱਖਰੀ ਗੱਲ ਹੈ। ਹਰ ਪਿੰਡ 'ਚ ਇੱਦਾਂ ਦਾ ਕੋਈ ਨਾ ਕੋਈ ਇੱਕ ਦੋ ਪਰਿਵਾਰ ਜਿਹੜੇ ਇਕੱਠੇ ਬਹਿ ਬਹਿ ਕੇ ਪੀਂਦੇ। ਤੇ ਇੱਕ ਚੇਤਾ ਕਰਿਓ, ਇਹ ਨਸ਼ੇ ਨੇ ਲੋਕਾਂ ਦੀ ਮੱਤ ਖਰਾਬ ਕਰ ਦਿੱਤੀ ਹੈ। ਤੇ ਇਹ ਵੀ ਭੁਲੇਖਾ ਦਿਮਾਗ ਚੋਂ ਬਾਹਰ ਕੱਢ ਦਿਓ ਕਿ ਨਸ਼ੇ ਇਕੱਲੇ ਪੰਜਾਬ 'ਚ ਹੀ ਆ। ਨਾ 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 ਨਾ, ਨਸ਼ਾ ਹਰ ਥਾਂ ਤੇ ਮਿਲੂਗਾ ਤੁਹਾਨੂੰ। ਯੂਪੀ ਚੱਲ ਜਾਓ, ਬਿਹਾਰ ਚੱਲ ਜਾਓ, ਕੈਨੇਡਾ ਅਮਰੀਕਾ ਚੱਲ ਜਾਓ, ਉੱਥੇ ਕਿਤੇ ਨਸ਼ੇ ਨਹੀਂ। ਜਿਹਨੇ ਬਚਣਾ ਵਾ ਉਹਨੇ ਇੱਥੇ ਵੀ ਆਪਣੇ ਆਪ ਨੂੰ ਬਚਾ ਲੈਣਾ, ਜਿਹਨੇ ਨਹੀਂ ਬਚਣਾ ਉਹਨੇ ਬਾਹਰ ਜਾ ਕੇ ਵੀ ਆਪਣੇ ਆਪ ਨੂੰ ਨਹੀਂ ਬਚਾਉਣਾ। ਇਸ ਕਰਕੇ ਸਤਿਗੁਰ ਦੀ ਬਾਣੀ ਪੜ੍ਹੋ, ਚੰਗੀ ਸੰਗਤ ਕਰੋ, ਗੁਰੂ ਦਾ ਉਪਦੇਸ਼ ਆਪਣੇ ਘਰਾਂ ਵਿੱਚ ਲੈ ਕੇ ਆਓ। ਖੰਡੇ ਬਾਟੇ ਦੀ ਪੌਲ ਜਿਨ੍ਹਾਂ ਨੇ ਨਹੀਂ ਲਈ, ਕਈ ਪਤਾ ਕਹਿਣਗੇ ਨਿਆਣੇ ਕਿੱਥੇ ਅੱਜ ਕੱਲ੍ਹ ਆਖੇ ਲੱਗਦੇ ਜੀ। ਤੇ ਬੇਬੇ ਨੂੰ ਪੁੱਛੋ ਤੁਸੀਂ ਅੰਮ੍ਰਿਤ ਛਕਿਆ ਅਜੇ ਤੱਕ, ਬਾਣੀ ਪੜ੍ਹੀ? ਨਹੀਂ, ਅਸੀਂ ਤਾਂ ਨਹੀਂ ਛਕਿਆ ਅਜੇ ਤੱਕ। ਤੇ ਮੈਂ ਕਹਿੰਦਾ ਨਾ ਫਿਰ ਨਿਆਣਿਆਂ ਨੂੰ ਨਾ ਨਾ ਕਹੋ, ਇਹ ਕਹੋ ਅਜੇ ਤੱਕ ਸਿਆਣੇ ਵੀ ਆਖੇ ਨਹੀਂ ਲੱਗਦੇ।